ਭਾਜੀ, ਪੰਜਾਬ ਤੋਂ ਹੀ ਆ ਤੁਸੀਂ ਸਾਰੇ ਜਵਾਨ ਜੀ?
ਹਾਂਜੀ ਹਾਂਜੀ, ਪੰਜਾਬ ਤੋਂ।
ਕਿਹੜਾ ਏਰੀਆ ਤੁਹਾਡਾ ਜੀ?
ਅਸੀਂ ਅਨੰਦਪੁਰ ਸਾਹਿਬ ਤੋਂ ਹਾਂ ਜੀ।
ਵਾਹ ਜੀ ਵਾਹ, ਇਹ ਤਾਂ ਸਾਡੇ ਏਰੀਆ ਦੇ ਹੋ ਤੁਸੀਂ। ਤੁਸੀਂ ਭਾਜੀ?
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ, ਠੀਕ ਹੈ ਜੀ। ਤੇ ਵੀਰ ਜੀ?
ਸ਼੍ਰੀ ਅੰਮ੍ਰਿਤਸਰ ਸਾਹਿਬ।
ਬਹੁਤ ਵਾਰੀ ਖੁਸ਼ੀ ਵੀ ਹੋਈ, ਸਾਡੇ ਫੌਜੀ ਜਵਾਨ ਯੋਧੇ ਸਾਡੇ ਪੰਜਾਬ ਦੇ ਵਿੱਚ ਮਾੜੇ ਹਾਲਾਤ ਨੇ, ਪਰ ਇਹਨਾਂ ਯੋਧਿਆਂ ਕਰਕੇ ਇਹਨਾਂ ਨੂੰ ਵੀ ਸਾਡੀ ਆਰਮੀ ਨੂੰ ਸਲਾਮ ਹੈ, ਇਹਨਾਂ ਭਰਾਵਾਂ ਨੂੰ। ਪਰ ਇਹਨਾਂ ਲੋਕਾਂ ਨੂੰ ਦੱਸਿਆ ਵੀ ਯਾਰ ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ ਭਾਜੀ।
ਪ੍ਰਸ਼ਾਸਨ ਤਾਂ ਸਾਨੂੰ ਤਾਂ ਅਸੀਂ ਤਾਂ ਫੌਜੀ ਵੀਰਾਂ ਦੀ ਅਸੀਂ ਪਿੱਛੋਂ ਸ਼ਿਕਾਰ ਮਾਸ਼ੀਆਂ ਤੋਂ ਇਹਨਾਂ ਦੇ ਨਾਲ ਸੰਪਰਕ 'ਚ ਆਏ ਸੀ, ਫਿਰ ਇਹਨਾਂ ਦੇ ਸੀਓ ਸਾਹਿਬ ਨਾਲ ਮਿਲੇ, ਫਿਰ ਉੱਥੋਂ ਹੀ ਬੋਟ ਲੈ ਕੇ ਆਏ। ਪ੍ਰਸ਼ਾਸਨ ਤਾਂ ਸਾਨੂੰ ਕਿਤੇ ਕੋਈ ਬਹੁਤਾ ਦਿਖਿਆ ਨਹੀਂ ਗਾ ਜੀ। ਲਈ ਹੁਣ
ਮੈਂ ਉਹੀ ਗੱਲ ਕਰ ਰਿਹਾ ਸੀ ਵੀ ਜੇ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਗੁੜਤੀ ਨਾ ਦਿੱਤੀ ਹੁੰਦੀ ਸੇਵਾ ਵਾਲੀ ਜੀ, ਖਤਮ ਸੀ।
ਖਤਮ ਸੀ। ਕਿੱਥੇ ਇਹ ਵਿਚਾਰੇ ਹੈਂ ਭੁੱਖੇ ਮਰਨ ਵਾਲੀ ਗੱਲ ਸੀਗੀ। ਅਸੀਂ ਵੀ ਸੇਵਾ ਕਰਦੇ ਪਏ।
ਵੀਹ ਪੱਚੀ ਮਿੰਟ ਹੋਏ ਆ ਮੇਰੇ ਜਾਂਦੇ ਜਾਂਦੇ ਆ ਸੜਕ ਤੋਂ ਹੀ ਜੀ, ਪੱਚੀ ਤੀਹ ਟਰਾਲੀਆਂ ਜੀ ਸੇਵਾ ਦੇ ਲੰਘ
ਲੰਘੀਆਂ ਲੰਘੀਆਂ ਨੇ ਜੀ ਬਿਲਕੁਲ। ਸੋ ਹੁਣ ਉੱਥੇ ਗੱਲ ਇਹ ਵੀ ਉਹ ਡੋਬੂ ਪਾਣੀ ਹੈ, ਵਿੱਚ ਪੰਦਰਾਂ ਪੰਦਰਾਂ ਫੁੱਟ ਪਾਣੀ ਹੈ, ਅਸੀਂ ਕਿੱਦਾਂ ਲੰਘ ਸਕਦੇ ਹਾਂ? ਸੋ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਨਾਂ ਗੱਲਾਂ ਦਾ ਤਾਂ ਇੰਤਜ਼ਾਮ ਕਰਨਾ ਚਾਹੀਦਾ। ਉੱਥੇ ਹੁਣ ਬਾਜਵੇ ਹੋਰੀ ਉਹ ਆਪਣੇ ਘੋੜਾ ਜਿਹਾ ਦੜਾਈ ਜਾਂਦੇ ਸੀ, ਲੋੜ ਤਾਂ ਇਹਨਾਂ ਥਾਵਾਂ ਤੇ ਆ।
ਮੇਰਾ ਹੈਲੀਕਾਪਟਰ ਨਹੀਂ ਹੈ ਕਹਿੰਦੇ, ਪਰ ਮੈਂ ਆਪਣਾ ਹੈਲੀਕਾਪਟਰ ਛੱਡ ਚੱਲਿਆ। ਜੇ ਮੇਰਾ ਨਹੀਂ ਫਿਰ ਮੈਂ ਆਪਣਾ ਕਿਵੇਂ ਹੋ ਗਿਆ ਭਾਜੀ?
ਮਸਲਾ ਤਾਂ ਇਹ ਵੀ ਮਤਲਬ ਇਹ ਚੁਟਕਲੇ ਸੁਣਾਉਣ ਦਾ ਸਮਾਂ ਨਹੀਂ ਹੈਗਾ, ਇਹ ਗਰਾਊਂਡ ਲੈਵਲ ਜ਼ੀਰੋ ਲੈਵਲ ਤੇ ਆਣ ਕੇ ਕੰਮ ਕਰਨ ਦਾ ਸਮਾਂ ਹੈ। ਲੋਕ ਇਹ ਨਹੀਂ ਵੀ ਅਣਜਾਣ ਨੇ ਇਹਨਾਂ ਦੀਆਂ ਹਰਕਤਾਂ ਤੋਂ। ਹੁਣ ਉਹ ਜੇ ਘੋੜਾ ਜਿਹਾ ਜਿਹੜਾ ਉਹ ਉੱਥੇ ਲਈ ਫਿਰਦੇ ਸੀ, ਜੇ ਇੱਥੇ ਹੁੰਦਾ ਤੇ ਹੁਣ ਅਸੀਂ ਉਹਦੇ 'ਚ ਸਮਾਨ ਰੱਖ ਕੇ ਤੇ ਅਗਲੇ ਪਿੰਡਾਂ 'ਚ ਪਹੁੰਚਾ ਦਿੰਦੇ। ਸੋ ਇਹ ਸਾਨੂੰ ਦੁੱਖ ਹੈ ਇਹਨਾਂ ਗੱਲਾਂ ਦਾ ਜੋ ਇਹ ਲੀਡਰ ਕਰਦੇ ਪਏ ਨੇ। ਸਿਰ ਝੁਕਦਾ ਇਹਨਾਂ ਵੀਰਾਂ ਦੇ। ਆਹ ਵੇਖੋ, ਇੱਥੋਂ ਤੱਕ ਇਹ ਪਾਣੀ ਦੇ ਵਿੱਚ ਖਿੱਚ ਕੇ ਲੈ ਕੇ ਗਏ ਨੇ ਬੋਟ ਸਾਰੇ ਵੀਰ ਜਿੰਨੇ ਨੇ ਨਾ ਜਵਾਨ। ਅਸੀਂ ਸਮਾਨ ਸੁੱਕਾ ਸੀ ਅਸੀਂ ਵਿੱਚ ਰੱਖਿਆ, ਇਹ ਪੈਦਲ ਬੋਟ ਖਿੱਚ ਕੇ ਖੜਦੇ ਪਏ ਨੇ। ਵੰਡ ਛਕੋ ਦਾ ਜਿਹੜਾ ਉਪਦੇਸ਼ ਹੈ, ਉਹ ਲੰਗਰ ਜਿਹੜਾ ਉਹੀ ਚੱਲਦਾ ਪਿਆ। ਪਰ ਸਰਕਾਰਾਂ ਨੂੰ ਵੀ ਚਾਹੀਦਾ ਕਿ ਸਰਕਾਰਾਂ ਸਿਰਫ ਕੁਰਸੀਆਂ ਤੇ ਬਹਿਣ ਨੂੰ ਨਹੀਂ ਹੁੰਦੀਆਂ, ਕੰਮ ਕਰਨ ਨੂੰ ਵੀ ਹੁੰਦੀਆਂ ਨੇ, ਤੇ ਕੰਮ ਕਰਨਾ ਚਾਹੀਦਾ ਉਹਨਾਂ ਨੂੰ ਮੇਰੇ ਖਿਆਲ।
ਸੋ ਇੱਕ ਕਿਸ਼ਤੀ ਅੰਦਰ ਗਈ ਹੋਈ ਹੈ, ਇੱਕ ਬਾਹਰ ਆਈ ਹੈ। ਸੋ ਗੱਲਬਾਤ
ਕਹਿੰਦੇ ਘੁਮਾ ਲਈਏ, ਘੁਮਾ ਕੇ ਸਮਾਨ ਰੱਖਦੇ ਆਂ।
ਭਾਜੀ, ਪੰਜਾਬ ਤੋਂ ਹੀ ਆ ਤੁਸੀਂ ਸਾਰੇ ਜਵਾਨ ਜੀ?
ਹਾਂਜੀ ਹਾਂਜੀ, ਪੰਜਾਬ ਤੋਂ।
ਕਿਹੜਾ ਏਰੀਆ ਤੁਹਾਡਾ ਜੀ?
ਅਸੀਂ ਅਨੰਦਪੁਰ ਸਾਹਿਬ ਤੋਂ ਹਾਂ ਜੀ।
ਵਾਹ ਜੀ ਵਾਹ, ਇਹ ਤਾਂ ਸਾਡੇ ਏਰੀਆ ਦੇ ਹੋ ਤੁਸੀਂ। ਤੁਸੀਂ ਭਾਜੀ?
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ, ਠੀਕ ਹੈ ਜੀ। ਤੇ ਵੀਰ ਜੀ?
ਸ਼੍ਰੀ ਅੰਮ੍ਰਿਤਸਰ ਸਾਹਿਬ।
ਠੀਕ ਹੈ ਜੀ। ਤੁਸੀਂ ਭਾਜੀ? ਜੰਮੂ ਤੋਂ ਜੀ, ਠੀਕ ਹੈ। ਤੁਸੀਂ ਜੀ ਏਰੀਆ ਕਿਹੜਾ ਜੀ? ਤਰਨ ਤਾਰਨ।
ਫਗਵਾੜਾ, ਵੈਰੀ ਗੁੱਡ। ਬਹੁਤ ਵਾਰੀ ਖੁਸ਼ੀ ਵੀ ਹੋਈ। ਸਾਡੇ ਫੌਜੀ ਜਵਾਨ ਯੋਧੇ ਸਾਡੇ ਪੰਜਾਬ ਦੇ ਵਿੱਚ ਮਾੜੇ ਹਾਲਾਤ ਨੇ, ਪਰ ਇਹਨਾਂ ਯੋਧਿਆਂ ਕਰਕੇ ਇਹਨਾਂ ਨੂੰ ਵੀ ਸਾਡੀ ਆਰਮੀ ਨੂੰ ਸਲਾਮ ਹੈ, ਇਹਨਾਂ ਭਰਾਵਾਂ ਨੂੰ। ਤੇ ਸਾਡੇ ਪੰਜਾਬ ਦੇ ਹੀ ਮਾਵਾਂ ਦੇ ਪੁੱਤ ਇਹ ਲੱਗੇ ਹੋਏ ਆ, ਕਿਉਂਕਿ ਅੱਜ ਆਫਤ ਦੇ ਵਿੱਚ ਹੈ ਪੰਜਾਬ। ਅੰਦਰ ਹਾਲਾਤ ਠੀਕ ਹੈ ਜੀ? ਹਾਂਜੀ, ਅਸੀਂ ਵੈਸੇ ਜਾਨੀ ਨੁਕਸਾਨ ਭਾਈ, ਜਾਨੀ ਨੁਕਸਾਨ ਕਿਸੇ ਤਰ੍ਹਾਂ ਦਾ?
ਨਹੀਂ ਜੀ, ਹਜੇ ਤੱਕ ਤਾਂ ਕੋਈ ਨਹੀਂ, ਰੈਸਕਿਊ ਕਰ ਲਏ ਆ ਬੰਦੇ, ਸੇਫ ਜਗ੍ਹਾ ਪਹੁੰਚ ਗਏ ਹੈ ਤੇ ਬਾਕੀ ਉਹਨਾਂ ਨੂੰ ਅਸੀਂ ਰਾਸ਼ਨ ਵਗੈਰਾ ਪਹੁੰਚਾ ਰਹੇ ਹਾਂ।
ਠੀਕ ਹੈ ਜੀ। ਸੋ ਬਿਲਕੁਲ ਭਾਈ ਗੁਰਪ੍ਰੀਤ ਸਿੰਘ ਜੀ, ਟਹਿਲ ਸੇਵਾ ਸਮਾਣਾ ਟਾਵਰ ਮੋਰਚਾ, ਕੀ ਸੇਵਾ ਕਰ ਰਹੇ ਹੋ ਜੀ? ਕੀ ਅੰਦਰ ਦੇਖ ਕੇ ਆਏ ਹੋ?
ਦੇਖੋ ਜੀ, ਅਸੀਂ ਕੁਛ ਸੁੱਕਾ ਰਾਸ਼ਨ ਸੀਗਾ ਉਹ ਲੈ ਕੇ ਗਏ, ਪਾਣੀ ਲੈ ਕੇ ਗਏ ਆ ਤੇ ਕੁਛ ਬਿਸਕੁਟਾਂ ਦੇ ਤੇ ਰਸ ਵਗੈਰਾ ਦੇ ਪੈਕੇਟ ਲਏ ਸੀਗੇ। ਉਹ ਚੀਜ਼ਾਂ ਲਈਆਂ ਜਿਹੜੀਆਂ ਕਿ ਦੋ ਚਾਰ ਦਿਨ ਮਤਲਬ ਖਰਾਬ ਨਾ ਹੋਣ, ਹਨਾ। ਤੇ ਉਹ ਹੁਣ ਅਸੀਂ ਦੇ ਕੇ ਆਏ ਆ। ਇਹ ਸਾਹਮਣੇ ਤਲਵੰਡੀ ਪਿੰਡ, ਤਲਵੰਡੀ ਅੱਗੇ ਆ, ਇਹ ਕਾਦੀਆਂ ਪਿੰਡ ਦੇ ਵਿੱਚ ਗਏ ਸੀਗੇ। ਤੇ ਪਾਣੀ ਦੀ ਇੱਕ ਜ਼ਿਆਦਾ ਲੋੜ ਹੈਗੀ ਆ। ਤੇ ਜਿਹੜੇ ਹੁਣ ਇਦਾਂ ਦੇ ਪਿੰਡ ਨੇ ਸਾਹਮਣੇ ਆ, ਜਿੱਦਾਂ ਪਿੰਡ ਇੱਥੇ ਤੱਕ ਤਾਂ ਹੁਣ ਬੋਟ ਪੈਦਲ ਤੋਰ ਕੇ ਵੀ ਲੈ ਜਾਂਦੇ। ਹੁਣ ਇਸ ਤੋਂ ਅੱਗੇ ਪਿੰਡ ਆ ਤਲਵੰਡੀ, ਉੱਥੇ ਦੱਸਦੇ ਕਿ ਅਜੇ ਲੋੜ ਜ਼ਿਆਦਾ ਵਾ ਸਮਾਨ ਦੀ। ਹੁਣ ਅਸੀਂ ਕੋਸ਼ਿਸ਼ ਕਰਨੀ ਆ, ਇਹਨਾਂ ਨੂੰ ਫੌਜੀ ਸਾਹਿਬ ਨੂੰ ਆਖਿਆ ਕਿ ਸਾਨੂੰ ਮੋਟਰ ਬੋਟ ਦਿੱਤੀ ਜਾਏ, ਕਿਉਂਕਿ ਦੋ ਕਿਲੋਮੀਟਰ ਆ, ਦੋ ਕਿਲੋਮੀਟਰ ਪੈਦਲ ਪਾਣੀ 'ਚ ਬੋਟ ਖਿੱਚ ਕੇ ਜਾਣਾ ਮੁਸ਼ਕਿਲ ਹੈ।
ਪਰ ਇਹਨਾਂ ਲੋਕਾਂ ਨੂੰ ਦੱਸਿਆ ਵੀ ਯਾਰ ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ ਭਾਜੀ।
ਪ੍ਰਸ਼ਾਸਨ ਤਾਂ ਸਾਨੂੰ ਤਾਂ ਅਸੀਂ ਤਾਂ ਫੌਜੀ ਵੀਰਾਂ ਦੀ ਅਸੀਂ ਪਿੱਛੋਂ ਸ਼ਿਕਾਰ ਮਾਸ਼ੀਆਂ ਤੋਂ ਇਹਨਾਂ ਦੇ ਨਾਲ ਸੰਪਰਕ 'ਚ ਆਏ ਸੀ, ਫਿਰ ਇਹਨਾਂ ਦੇ ਸੀਓ ਸਾਹਿਬ ਨਾਲ ਮਿਲੇ, ਫਿਰ ਉੱਥੋਂ ਹੀ ਬੋਟ ਲੈ ਕੇ ਆਏ। ਪ੍ਰਸ਼ਾਸਨ ਤਾਂ ਸਾਨੂੰ ਕਿਤੇ ਕੋਈ ਬਹੁਤਾ ਦਿਖਿਆ ਨਹੀਂ ਗਾ ਜੀ ਇੱਥੇ। ਸੋ ਅਸ ਐਕਚੁਅਲੀ ਹੁਣ
ਉਹੀ ਗੱਲ ਕਰ ਰਿਹਾ ਸੀ ਵੀ ਜੇ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਗੁੜਤੀ ਨਾ ਦਿੱਤੀ ਹੁੰਦੀ ਸੇਵਾ ਵਾਲੀ ਜੀ, ਖਤਮ ਸੀ,
ਖਤਮ ਸੀ। ਕਿੱਥੇ ਇਹ ਵਿਚਾਰੇ ਹੈਂ ਭੁੱਖੇ ਮਰਨ ਵਾਲੀ ਗੱਲ ਸੀਗੀ। ਹੁਣ ਇਹ ਸਾਰੀ ਸੰਗਤ ਜਿਹੜੀ ਸੇਵਾ ਜਿਹੜੀ ਸੰਗਤ ਹੀ ਕਰਦੀ ਪਈ ਹੈ, ਚਾਹੇ ਅਸੀਂ ਵੀ ਸੇਵਾ ਕਰਦੇ ਪਏ।
ਵੀਹ ਪੱਚੀ ਮਿੰਟ ਹੋਏ ਆ ਮੇਰੇ ਜਾਂਦੇ ਜਾਂਦੇ ਆ ਸੜਕ ਤੋਂ ਹੀ ਜੀ, ਪੱਚੀ ਦੀ ਟਰਾਲੀਆਂ ਜੀ ਸੇਵਾ ਦੇ ਲੰਘ
ਲੰਘੀਆਂ ਲੰਘੀਆਂ ਨੇ ਜੀ ਬਿਲਕੁਲ। ਸੋ ਇਹ ਬੜੀ ਲੋੜ ਹੈ ਜੀ। ਹੁਣ ਪਾਣੀ ਅਸੀਂ ਲੈ ਕੇ ਅਸੀਂ ਪਾਣੀ ਹੁਣ ਫੇਰ ਲੈ ਕੇ ਚੱਲੇ ਆ। ਹੋਰ ਸਮਾਨ ਕਹਿੰਦੇ ਇੱਥੇ ਨਹੀਂ ਲੋੜ, ਪਰ ਅਗਲੇ ਪਿੰਡ ਦੇ ਵਿੱਚ ਰਾਸ਼ਨ ਦੀ ਲੋੜ ਆ, ਉੱਥੇ ਕੁਝ ਵੀ ਨਹੀਂ ਪਹੁੰਚਿਆ। ਸੋ ਹੁਣ ਉੱਥੇ ਗੱਲ ਇਹ ਵੀ ਉਹ ਡੋਬੂ ਪਾਣੀ ਹੈ, ਵਿੱਚ ਪੰਦਰਾਂ ਪੰਦਰਾਂ ਫੁੱਟ ਪਾਣੀ ਆ, ਅਸੀਂ ਕਿੱਦਾਂ ਲੰਘ ਸਕਦੇ ਹਾਂ? ਸੋ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਨਾਂ ਗੱਲਾਂ ਦਾ ਤਾਂ ਇੰਤਜ਼ਾਮ ਕਰਨਾ ਚਾਹੀਦਾ। ਉੱਥੇ ਹੁਣ ਬਾਜਵੇ ਹੋਰੀ ਉਹ ਆਪਣੇ ਘੋੜਾ ਜਿਹਾ ਦੜਾਈ ਜਾਂਦੇ ਸੀ, ਲੋੜ ਤਾਂ ਇਹਨਾਂ ਥਾਵਾਂ ਤੇ ਆ। ਹੁਣ
ਬਾਜਵਾ ਹੋਰੀ ਕਹਿੰਦੇ ਮੈਂ ਆਪਣਾ ਕਹਿੰਦੇ ਹੈਲੀਕਾਪਟਰ ਛੱਡ ਗਿਆ, ਮੇਰਾ ਹੈਲੀਕਾਪਟਰ ਨਹੀਂ ਹੈ ਕਹਿੰਦੇ, ਪਰ ਮੈਂ ਆਪਣਾ ਹੈਲੀਕਾਪਟਰ ਛੱਡ ਚੱਲਿਆ। ਜੇ ਮੇਰਾ ਨਹੀਂ ਫਿਰ ਮੈਂ ਆਪਣਾ ਕਿਵੇਂ ਹੋ ਗਿਆ ਭਾਜੀ?
ਮਸਲਾ ਤਾਂ ਇਹ ਵੀ ਮਤਲਬ ਇਹ ਚੁਟਕਲੇ ਸੁਣਾਉਣ ਦਾ ਸਮਾਂ ਨਹੀਂ ਹੈਗਾ, ਇਹ ਗਰਾਊਂਡ ਲੈਵਲ ਜ਼ੀਰੋ ਲੈਵਲ ਤੇ ਆਣ ਕੇ ਕੰਮ ਕਰਨ ਦਾ ਸਮਾਂ। ਤੇ ਜਿੱਦਾਂ ਦਾ ਇਹ ਪੋਲੀਟੀਕਲ ਲੋਕ ਕਰਦੇ ਪਏ ਨੇ ਨਾ, ਲੋਕ ਸਾਰਾ ਕੁਝ ਵੇਖਦੇ ਪਏ ਨੇ। ਲੋਕ ਇਹ ਨਹੀਂ ਵੀ ਅਣਜਾਣ ਨੇ ਇਹਨਾਂ ਦੀਆਂ ਹਰਕਤਾਂ ਤੋਂ। ਹੁਣ ਉਹ ਜੇ ਘੋੜਾ ਜਿਹਾ ਜਿਹੜਾ ਉਹ ਉੱਥੇ ਲਈ ਫਿਰਦੇ ਸੀ, ਜੇ ਇੱਥੇ ਹੁੰਦਾ ਤੇ ਹੁਣ ਅਸੀਂ ਉਹਦੇ 'ਚ ਆਹ ਸਮਾਨ ਰੱਖ ਕੇ ਤੇ ਅਗਲੇ ਪਿੰਡਾਂ 'ਚ ਪਹੁੰਚਾ ਦਿੰਦੇ।
ਸੋ ਇਹ ਸਾਨੂੰ ਦੁੱਖ ਹੈ ਇਹਨਾਂ ਗੱਲਾਂ ਦਾ ਜੋ ਇਹ ਲੀਡਰ ਕਰਦੇ ਪਏ ਨੇ,
ਲੀਡਰ ਹੁਣ ਤੱਕ ਸਿਰਫ ਫੋਟੋਆਂ ਖਿਚਾ ਰਹੇ ਆ ਜੀ, ਹੋਰ ਕੁਝ ਨਹੀਂ। ਹਾਂਜੀ, ਗਰਾਊਂਡ ਲੈਵਲ ਤੇ ਮੈਨੂੰ ਜਿਹੜੇ ਲੀਡਰ ਨੇ ਫੋਟੋ ਖਿਚਾਈ ਗੱਡੀ ਦੇ ਵਿੱਚ, ਤੇ ਉਸ ਲੀਡਰ ਦੀ ਅੱਗੇ ਵੰਡ ਦੇ ਦੀ ਜਾਂ ਪਾਣੀ 'ਚ ਵੜੇ ਦੀ ਵੀ ਆ ਸਕਦੀ ਸੀ ਫੋਟੋ, ਪਰ ਜੇ ਪਾਣੀ 'ਚ ਵੀ ਵੜਿਆ ਹੋਊਗਾ ਭਾਜੀ ਥੋੜ੍ਹਾ ਜਿਹਾ ਜਿੱਥੇ ਡੂੰਘਾ ਹੋਊਗਾ ਆ ਕੇ ਫੇਰ ਆ ਕੇ ਚਲੋ ਗੱਡੀ ਨਾਲ ਖੜੀ ਆ ਜੀ, ਫੋਟੋ ਖਿਚਾਈ ਲਾਂਗੇ।
ਖਿਚਾ ਰਹੇ ਨੇ। ਬਿਲਕੁਲ ਜੀ, ਉਹ ਤਾਂ ਇੱਥੇ ਆ ਕੇ ਫੋਟੋ ਖਿਚਾਉਣ ਵਾਲੀ ਗੱਲ ਹੈ ਵੀ ਉਹ ਮਸਲਾ ਤਾਂ ਵੇਖੋ, ਮੈਂ ਮੈਂ ਸਿਰ ਝੁਕਦਾ ਇਹਨਾਂ ਵੀਰਾਂ ਦੇ। ਆਹ ਵੇਖੋ, ਇੱਥੋਂ ਤੱਕ ਇਹ ਪਾਣੀ ਦੇ ਵਿੱਚ ਖਿੱਚ ਕੇ ਲੈ ਕੇ ਗਏ ਨੇ ਬੋਟ ਸਾਰੇ ਵੀਰ ਜਿੰਨੇ ਨੇ ਨਾ ਜਵਾਨ। ਅਸੀਂ ਸਮਾਨ ਸੁੱਕਾ ਸੀ, ਅਸੀਂ ਵਿੱਚ ਰੱਖਿਆ, ਇਹ ਪੈਦਲ ਬੋਟ ਖਿੱਚ ਕੇ ਖੜਦੇ ਪਏ ਨੇ। ਤੇ ਲਗਾਤਾਰ ਜਿਹੜੀਆਂ ਇਹ ਮੇਰੇ ਖਿਆਲ ਫੋਰ ਸਿੱਖ ਫੋਰ ਸਿੱਖ ਦੇ ਜਵਾਨ ਨੇ ਸਾਰੇ ਇਹ। ਸੋ ਇਹ ਜਵਾਨ, ਜਿੱਦਾਂ ਤੁਸੀਂ ਪਹਿਲਾਂ ਹੀ ਗੱਲ ਕੀਤੀ, ਪੰਜਾਬ ਦੀ ਜਵਾਨੀ ਹੈ ਤੇ ਪੰਜਾਬ ਦੇ ਲੋਕ ਤੇ ਗੁਰੂਆਂ ਦੀ ਵੰਡ ਛਕੋ ਦਾ ਜਿਹੜਾ ਉਪਦੇਸ਼ ਹੈ, ਉਹ ਲੰਗਰ ਜਿਹੜਾ ਉਹੀ ਚੱਲਦਾ ਪਿਆ। ਪਰ ਸਰਕਾਰਾਂ ਨੂੰ ਵੀ ਚਾਹੀਦਾ ਕਿ ਸਰਕਾਰਾਂ ਸਿਰਫ ਕੁਰਸੀਆਂ ਤੇ ਬਹਿਣ ਨੂੰ ਨਹੀਂ ਹੁੰਦੀਆਂ, ਕੰਮ ਕਰਨ ਨੂੰ ਵੀ ਹੁੰਦੀਆਂ ਨੇ, ਤੇ ਕੰਮ ਕਰਨਾ ਚਾਹੀਦਾ ਉਹਨਾਂ ਨੂੰ ਮੇਰੇ ਖਿਆਲ।
ਸੋ ਬਿਲਕੁਲ ਜੀ, ਸੋ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਤੇ ਕੋਈ ਗੁਰਜੀਤ ਸਿੰਘ, ਭਾਈ ਗੁਰਜੀਤ ਸਿੰਘ ਨਾਲ ਗੱਲਬਾਤ ਹੋਈ ਤੁਹਾਡੀ ਟਾਵਰ ਤੋਂ?
ਵਾਹਿਗੁਰੂ ਜੀ ਸਿੰਘ ਖਾਲਸਾ ਚੜ੍ਹਦੀ ਕਲਾ 'ਚ ਨੇ। ਉਹ ਵੀ ਕਹਿ ਰਹੇ ਸੀ ਵੀ ਸੇਵਾ ਕਰੋ, ਹੁਣ ਮੌਕਾ ਹੈ ਸੇਵਾ ਕਰਨ।
ਮੈਨੂੰ ਵੀ ਕਾਲ ਕੀਤੀ ਸੀ ਉਹਨਾਂ ਨੇ।
ਤੁਹਾਨੂੰ ਤੁਹਾਨੂੰ ਯਾਦ ਹੈ ਕਿ ਅੱਜ ਆਪਾਂ ਸਮਾਗਮ ਰੱਖਿਆ ਹੋਇਆ ਸੀ ਬਟਾਲੇ, ਇਹ ਹੜ੍ਹਾਂ ਦਾ ਕਰਕੇ ਅਸੀਂ ਉਹ ਸਮਾਗਮ ਜਿਹੜਾ ਅੱਗੇ ਪਾਇਆ ਵਾ, ਨਹੀਂ ਤੇ ਅੱਜ ਸਮਾਗਮ ਸੀ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਵੱਲੋਂ ਤੇ ਟਾਵਰ ਮੋਰਚੇ ਦਾ ਸਮਾਗਮ ਸੀ, ਉਹਨੂੰ ਐਸੇ ਕਰਕੇ ਕੈਂਸਲ ਕੀਤਾ ਕਿ ਇਹਨਾਂ ਭਰਾਵਾਂ ਦੀ, ਆਪਾਂ ਭੈਣਾਂ ਭਰਾਵਾਂ ਦੀ ਮਦਦ ਕਰੀਏ। ਤੇ ਇਹੀ ਸਾਡੇ ਗੁਰੂ ਗੁਰੂ ਸਾਹਿਬ ਦੀ ਸਿੱਖਿਆ ਵਾ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਸੇ ਗੁਰੂ ਦੀ ਜਿਹੜੀ ਸ਼ੋਭਾ ਦੇ ਵਾਸਤੇ ਆਪਾਂ ਸਾਰੇ ਲੱਗੇ ਹੋਏ ਆ। ਬੇਅਦਬੀ ਰੋਕੂ ਕਾਨੂੰਨ ਮੋਰਚਾ ਜਿਹੜਾ ਚੱਲਦਾ ਪਿਆ, ਮੈਂ ਸਮਝਦਾ ਆਪਾਂ ਸਾਰੇ ਪੰਜਾਬੀ ਰਲ ਕੇ ਇਸ ਜਿਹੜੇ ਸਾਡੇ ਤੇ ਭਾਰੀ ਪਈ ਹਰ, ਮੈਂ ਸਮਝਦਾ ਦੋ ਦੋ ਸਾਲਾਂ ਬਾਅਦ ਪੈ ਜਾਂਦੀ ਹੈ, ਤੇਈ ਚ ਪਈ ਸੀ, ਹੁਣ ਪੱਚੀ ਚ ਪੈ ਗਈ ਹੈ। ਸੋ ਆਪਾਂ ਨੂੰ ਕੁਝ ਤਗੜੇ ਪ੍ਰਬੰਧ ਆਪਣੇ ਹੀ ਕਰਨੇ ਪੈਣੇ ਆ, ਨਹੀਂ ਤੇ ਇਹ ਜਿਹੜੇ ਲੀਡਰ ਲੋਕ ਨੇ ਇਹ ਤਾਂ ਸਿਰਫ ਮਤਲਬ ਹਾਸਾ ਮਜ਼ਾਕ, ਹਾਸਾ ਠੱਠਾ ਕੀ ਚੱਲਦਾ ਪਿਆ ਸੀ। ਅੱਜ ਵੀ ਸੋਸ਼ਲ ਮੀਡੀਆ ਤੇ ਬਹੁਤ ਚੱਲਦਾ ਪਿਆ, ਬਾਜਵਾ ਨੂੰ ਕਹਿੰਦਾ ਤੂੰ ਪਰੇ ਹੋ ਜਾ, ਉਹ ਕਹਿੰਦਾ ਵੀ ਮੈਂ ਬਾਈਟ ਕਰਦਾ ਪਿਆ। ਗੱਲਾਂ ਇਹ ਕੁਝ ਕੰਮ ਵੀ ਕਰੋ ਭਰਾਵੋ। ਆਹ ਵੇਖੋ ਲੋਕੀ ਜਿਹੜੇ ਵਿਚਾਰੇ ਭੁੱਖੇ ਬੈਠੇ ਨੇ ਅੱਗੇ ਪਿੰਡਾਂ ਦੇ ਵਿੱਚ, ਐਸੇ ਪਿੰਡ ਵੀ ਸਾਨੂੰ ਪਤਾ ਲੱਗਾ ਵਾ ਜਿਹੜੇ ਰਾਵੀ ਤੋਂ ਪਾਰ ਹੈ, ਉੱਥੇ ਰਾਹਤ ਵੀ ਨਹੀਂ ਪਹੁੰਚ ਪਾਈ ਅਜੇ ਤੱਕ। ਚਾਹੀਦਾ ਤਾਂ ਸੀਗਾ ਕੋਈ ਹੈਲੀਕਾਪਟਰ ਲੈ ਕੇ ਮੁੱਖ ਮੰਤਰੀ ਖੁਦ ਇੱਥੇ ਆਉਂਦਾ ਜਾਂ ਆ ਕੇ ਵੰਡਦਾ, ਤਾਂ ਤੇਰੇ ਵੀ ਨੰਬਰ ਬਣਦੇ ਭਰਾਵਾ। ਐਵੇਂ ਗੱਲਾਂ ਬਾਤਾਂ ਨਾਲ ਨੰਬਰ ਨਹੀਂ ਹੁਣ ਬਣਨੇ।
ਸੋ ਬਿਲਕੁਲ ਗੱਲਾਂ ਬਾਤਾਂ ਨਾਲ ਨਹੀਂ ਕੰਮ ਸਰਨਾ ਜੀ, ਕੰਮ ਗਰਾਊਂਡ ਪੱਧਰ ਤੇ ਕਰਨਾ ਪੈਣਾ, ਕਿਉਂਕਿ ਹੜ੍ਹਾਂ ਦੀ ਮਾਰ ਝੱਲ ਰਿਹਾ ਪੰਜਾਬ, ਪਰ ਪੰਜਾਬ ਦੇ ਪੁੱਤ ਜਿਹੜੇ ਪੰਜਾਬੀ ਨੇ ਆਪਣੀਆਂ ਮਾਵਾਂ ਦਾ ਫਿਕਰ ਕਰਦੇ ਨੇ, ਆਪਣੀਆਂ ਭੈਣਾਂ ਦਾ ਫਿਕਰ ਕਰਦੇ ਨੇ, ਭਰਾਵਾਂ ਦਾ ਫਿਕਰ ਕਰਦੇ ਨੇ, ਆਪਣੇ ਬੱਚਿਆਂ ਦਾ, ਪਸ਼ੂਆਂ ਦਾ, ਹਰ ਕਿਸੇ ਦਾ, ਮਿੱਟੀ ਤੱਕ ਦਾ ਫਿਕਰ ਕਰਦੇ ਨੇ। ਤੇ ਉਹ ਫਿਕਰਮੰਦ ਪੰਜਾਬੀ ਇਸ ਇਲਾਕੇ ਦੇ ਵਿੱਚ ਸੇਵਾਵਾਂ ਦੇ ਰਹੇ ਨੇ ਤੇ ਉਹਨਾਂ ਦੇ ਨਾਲ ਹੀ ਅਸੀਂ ਤੁਹਾਡੀ ਗੱਲਬਾਤ ਵੀ ਕਰਵਾਈ। ਮਨਵਿੰਦਰ ਸਿੰਘ ਟਿਵਾਣਾ ਨਾਲ ਜਗਦੀਪ ਸਿੰਘ ਥਲੀ, punjabi lok channel.